ਬਰਨਾਲੇ ਦੇ ਸਿਵਲ ਹਸਪਤਾਲ ਦਾ ਇੱਕ ਵਾਰੀ ਇੱਕ ਹੋਰ ਡਾਕਟਰ ਮੁੜ ਤੋਂ ਚਰਚਾ ਵਿੱਚ ਪਹੁੰਚ ਚੁੱਕਿਆ ਹੈ। ਇਹ ਜਿਹੜੇ ਨਾਅਰੇਬਾਜ਼ੀ ਕਰ ਰਹੇ ਹਨ, ਸ਼ਹਿਰ ਦੇ ਲੋਕਲ ਵਸਿੰਦੇ ਹਨ, ਜਿਨ੍ਹਾਂ ਵੱਲੋਂ ਕਥਿਤ ਦੋਸ਼ ਲਗਾਏ ਜਾ ਰਹੇ ਹਨ ਕਿ ਡਾਕਟਰ ਵੱਲੋਂ ਮੋਟੇ ਪੈਸੇ ਲੈ ਕੇ ਉਹਨਾਂ ਦੇ ਪਿਤਾ ਦਾ ਮਾੜਾ ਇਲਾਜ ਕੀਤਾ ਗਿਆ, ਜਿਸ ਕਰਕੇ ਉਹਨਾਂ ਦੇ ਪਿਤਾ ਅੱਜ ਬੋਲਣ ਚਾਲਣ ਤੋਂ ਅਸਮਰਥ ਜਿੱਥੇ ਹੋਏ, ਉੱਥੇ ਹੀ ਦਿਮਾਗ ਵਿੱਚ ਕਲੌਟ ਬਣ ਗਿਆ ਹੈ। ਆਓ ਦਿਖਾਉਂਦੇ ਹਾਂ ਕੀ ਹੈ ਪੂਰੀ ਖਬਰ, ਕੀ ਹੈ ਪੂਰੀ ਸੱਚਾਈ।
ਸੁਮਿਤ ਗੋਇਲ ਹੈ ਜੀ।
ਕੀ ਮਾਮਲਾ ਹੋਇਆ ਜਿਹੜਾ ਅੱਜ ਤੁਸੀਂ ਇਹ ਧਰਨਾ ਦਿੱਤਾ?
ਮੈਂ 21 ਤਰੀਕ ਨੂੰ ਮੇਰੇ ਪਾਪਾ ਦਾ ਆਪਰੇਟ ਕਰਾਇਆ ਸੀ ਸਰਕਾਰੀ ਹਸਪਤਾਲ ਚੋਂ ਜੀ। ਡਾਕਟਰ ਨੇ ਉਸ ਦੇ ਬਦਲੇ ਸਾਥੋਂ 1.5 ਲੱਖ ਰੁਪਏ ਲੈਤਾ ਸੀ, ਬਲਕਿ ਸਾਡੇ ਕੋਲ ਉਸ ਦਾ ਪ੍ਰੂਫ ਹੈਗਾ ਗਾ ਜੀ, ਜਿਹੜਾ 1.5 ਲੱਖ ਰੁਪਏ ਲੈਤਾ ਸੀਗਾ ਜੀ। ਉਸ ਤੋਂ ਬਾਅਦ ਜੀ ਮੇਰੇ ਪਾਪਾ ਦਾ ਬੀਪੀ ਵਧੇ ਚ ਆਪਰੇਟ ਕਰਤਾ ਜੀ। ਆਪਰੇਟ ਜੀ ਮਤਲਬ ਜਦੋਂ ਆਪਰੇਟ ਕਰਿਆ ਜੀ, ਉਦੋਂ ਖੂਨ 5 ਗ੍ਰਾਮ ਸੀ, ਬਲਕਿ ਡਾਕਟਰ ਨੇ ਉਹ ਚੈੱਕ ਨਹੀਂ ਕਰਿਆ ਜੀ, ਜਿਹਦੀ ਵਜ੍ਹਾ ਕਰਕੇ ਉਹਨਾਂ ਦੇ ਬ੍ਰੇਨ 'ਚ ਕਲਾਊਡ ਵਗੈਰਾ ਬਣ ਗਿਆ, ਜਿਸ ਵਜ੍ਹਾ ਕਰਕੇ ਜੀ ਹੁਣ ਅੱਜ ਉਹ ਡੀਐਮਸੀ ਦਾਖਲ ਨੇ ਜੀ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ ਜੀ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਗੁਜ਼ਾਰਿਸ਼ ਹੈ ਵੀ ਡਾਕਟਰ ਦਾ ਜਿਹੜਾ ਲਾਇਸੈਂਸ ਵਗੈਰਾ ਰੱਦ ਕੀਤਾ ਜਾਵੇ, ਸਾਨੂੰ ਸਾਡਾ ਇਨਸਾਫ ਮਿਲੇ।
ਕੀ ਡਾਕਟਰ ਦਾ ਨਾਮ ਆ?
ਡਾਕਟਰ ਤੁਸ਼ਾਰ ਸਿੰਗਲਾ ਜੀ।
ਇਹਦੇ ਵਿੱਚ ਤੁਸੀਂ ਡਾਕਟਰ ਦੋਸ਼ੀ ਮੰਨਦੇ ਹੋ, ਕੀ ਮਤਲਬ ਕਿ ਮੰਗ ਕਰਦੇ ਹੋ ਕੋਈ?
ਮੰਗ ਜੀ ਬਸ ਮਤਲਬ ਸਾਡੇ ਪਾਪਾ ਪਹਿਲਾਂ ਵਰਗੇ ਹੋ ਜਾਣ ਜੀ, ਬਸ ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਅਸੀਂ ਗੋਡਿਆਂ ਦਾ ਮਤਲਬ ਆਪਰੇਟ ਕਰਾਇਆ ਸੀ, ਉਹਨਾਂ ਨੇ ਤਾਂ ਬੋਲਣੋਂ ਹੀ ਹਟਾਤਾ ਜੀ।
ਇਹ ਜਿਹੜਾ 1.5 ਲੱਖ ਰੁਪਏ ਲਿੱਤਾ ਤੁਹਾਡਾ ਟ੍ਰਾਂਜੈਕਸ਼ਨ?
ਉਹ 5 ਨੰਬਰ ਕਮਰੇ ਚੋਂ ਲਿੱਤਾ ਜੀ।
ਕੈਸ਼ ਦਿੱਤਾ?
ਹਾਂਜੀ, ਕੈਸ਼ ਦਿੱਤਾ, ਉਹਦੀ ਮੇਰੇ ਕੋਲ ਰਿਕਾਰਡਿੰਗ ਹੈਗੀ ਜੀ।
ਨਹੀਂ, ਉਹ ਤਾਂ ਡਾਕਟਰ ਨੇ ਬਕਾਇਦਾ ਜੋ ਟ੍ਰੀਟਮੈਂਟ ਕੀਤਾ ਹੋਊ, ਉਹਦੀ ਰਿਸਿਪਟ ਦਿੱਤੀ ਹੋਊਗੀ ਜੀ? 1.5 ਲੱਖ ਰੁਪਏ ਕੋਈ ਆਯੁਸ਼ਮਾਨ ਕਾਰਡ ਵਗੈਰਾ ਨਹੀਂ ਬਣਿਆ ਹੋਇਆ ਸੀ?
ਨਹੀਂ, ਕੋਈ ਰਿਸਿਪਟ ਨਹੀਂ ਦਿੱਤੀ ਜੀ, ਕੋਈ ਕੁਝ ਨਹੀਂ ਦਿੱਤਾ ਹੈਗਾ ਜੀ। ਕੋਈ ਕਾਰਡ ਨਹੀਂ ਸੀ ਬਣਿਆ ਹੋਇਆ ਜੀ। ਬਲਕਿ ਮਤਲਬ ਜੀ ਜਿਹੜੀ ਮਤਲਬ ਇਹਨਾਂ ਦੀ ਫਾਈਲ ਬਣਾਈ ਹੋਈ ਹੈ ਜੀ, ਫਾਈਲ ਉੱਪਰ ਇਹਨਾਂ ਨੇ ਸਿਰਫ ਨੀਂਦ ਦੇ ਇੰਜੈਕਸ਼ਨ ਦਿੱਤੇ ਨੇਗੇ ਜੀ। ਜਦੋਂ ਵੀ ਮਤਲਬ ਪਾਪਾ ਆਪਰੇਸ਼ਨ ਕਰਾਉਣ ਤੋਂ ਬਾਅਦ ਬਿਲਕੁਲ ਠੀਕ ਨਹੀਂ ਸੀ ਹੈਗੇ ਗੇ ਜੀ। ਠੀਕ ਹੋਣ ਤੋਂ ਬਾਅਦ ਮਤਲਬ ਵੀ 1% ਵੀ ਉਹਨਾਂ ਸਾਡੇ ਮਨ ਨੂੰ ਤਸੱਲੀ ਨਹੀਂ ਹੋਈ ਵੀ ਪਾਪਾ ਠੀਕ ਨੇ, ਤੇ ਡਾਕਟਰ ਨੂੰ ਇਹ ਲੱਗਿਆ ਵੀ ਪਤਾ ਨਹੀਂ ਇਹ ਕੋਈ ਮਤਲਬ ਜਿਵੇਂ ਆਪਾਂ ਕਹਿ ਦਈਏ ਵੀ ਨਾਟਕ ਕਰ ਰਹੇ ਨੇ ਪੰਜਾਬੀ 'ਚ ਜੀ। ਤਾਂ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕਰੀ। ਇੱਥੇ ਕਿਤੇ ਵੀ ਕੋਈ ਸਰਕਾਰੀ ਕੋਈ ਹੈ ਹੋਰ XYZ ਕੋਈ ਵੀ ਮਤਲਬ ਇਹਨਾਂ ਨੇ ਉਹ ਨਹੀਂ ਲਿੱਤਾ, ਕੋਈ ਐਕਸਟਰਾ ਮੈਡੀਸਨ ਵਾਲੇ ਕਿਸੇ ਡਾਕਟਰ ਨੂੰ ਨਹੀਂ ਬੁਲਾਇਆ ਜੀ। ਜਦੋਂ ਪਾਪਾ ਜੀ ਮਤਲਬ ਵੀ ਹਲਚਲ ਕਰਦੇ ਸੀ, ਕੋਈ ਪਾਈਪ ਵਗੈਰਾ ਵਗੈਰਾ ਉਤਾਰਦੇ ਸੀ, ਤਾਂ ਇਹ ਨੀਂਦ ਦਾ ਇੰਜੈਕਸ਼ਨ ਲਗਾ ਦਿੰਦੇ ਸੀਗੇ ਜੀ। ਬਲਕਿ ਇਹਨਾਂ ਨੇ ਸਰਕਾਰੀ ਹਸਪਤਾਲ 'ਚ ਕੋਈ ਸਰਕਾਰੀ ਡਾਕਟਰ ਹੋਰ ਨਹੀਂ ਬੁਲਾਇਆ ਗਿਆ ਜੀ। ਆਪਣੀ ਮੈਡਮ ਮੇਘਾ ਦਾਦੂ ਨੂੰ ਮਤਲਬ ਉੱਥੇ ਬੁਲਾਇਆ ਜੀ, ਬਲਕਿ ਉਹ ਪ੍ਰਾਈਵੇਟ ਮਤਲਬ ਬੈਠਦੇ ਨੇ BMC hospital 'ਚ ਜੀ। ਤਾਂ ਮਤਲਬ ਸਾਡਾ ਜਿਹੜਾ ਟ੍ਰੀਟਮੈਂਟ ਆ ਜੀ, ਸਾਡੇ ਪਾਪਾ ਦਾ ਕੇਸ ਉਹਨਾਂ ਨੇ ਉਲਝਾਤਾ ਜੀ।
ਨਹੀਂ, ਇਹਨਾਂ ਨੇ ਆਪਣੀ ਮੈਡਮ ਨੂੰ ਇੱਥੇ ਸਰਕਾਰੀ 'ਚ ਬੁਲਾਇਆ?
ਸਰਕਾਰੀ 'ਚ ਬੁਲਾਇਆ ਜੀ, ਮਤਲਬ ਵੈਸੇ ਉਹ ਪ੍ਰਾਈਵੇਟ ਨੇਗੇ ਜੀ। ਬਲਕਿ ਇੱਥੇ ਮਤਲਬ ਡਾਕਟਰ ਹੋਰ ਵੀ ਬਹੁਤ ਹੈਗੇ ਨੇ ਜੀ, ਕਿਸੇ ਦੀ ਹੋਰ ਜੀ ਆ ਫਾਈਲ ਦੇਖੀ ਜਾਵੇ ਜੀ, ਕਿਸੇ ਵੀ ਹੋਰ ਐਨੀ XYZ doctor ਨੂੰ ਕਿਸੇ ਨੂੰ ਨਹੀਂ ਬੁਲਾਇਆ ਗਿਆ ਜੀ। ਤਾਂ ਸਿਰਫ ਮਤਲਬ ਜਿਹੜਾ ਉਦੋਂ ਬਾਅਦ ਇਹਨਾਂ ਨੇ ਪ੍ਰੈਫਰ ਕਰਿਆ ਜੀ, ਮਤਲਬ ਵੀ ਆਪਣੇ ਹੀ ਕਿਸੇ ਨਾਉਨ ਨੂੰ ਜੀ DMC ਜੀ, ਆਪਣੇ ਹੀ ਕਿਸੇ ਨਾਉਨ ਨੂੰ DMC 'ਚ ਮਤਲਬ ਪ੍ਰੈਫਰ ਕਰਿਆ ਜੀ। ਉੱਥੇ ਵੀ ਮਤਲਬ ਵੀ ਕਿਉਂਕਿ ਜਿਹੜੀਆਂ ਉਹਨਾਂ ਤੋਂ ਗਲਤੀਆਂ ਹੋਈਆਂ ਨੇ ਵੀ ਉਹ ਲੁਕਾ ਸਕਣ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕੀ ਕਰਦੇ ਹੋ ਵੀਰੇ?
ਮੰਗ ਬਸ ਇਹੀ ਹੈ ਜੀ, ਬਸ ਇਹ ਡਾਕਟਰ ਨੂੰ ਜੀ ਇਸ ਦੇ ਕਾਰਵਾਈ ਹੋਣੀ ਚਾਹੀਦੀ ਹੈ ਡਾਕਟਰ ਦੇ, ਬਸ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਗੁਜ਼ਾਰਿਸ਼ ਹੈ ਜੀ।
ਕਿੰਨੀ ਤਰੀਕ ਨੂੰ ਐਡਮਿਟ ਕਰਾਇਆ ਸੀ, ਕਦੋਂ ਡਿਸਚਾਰਜ ਹੋਇਆ?
ਪਾਪਾ ਨੂੰ 21 ਤਾਰੀਖ ਨੂੰ ਐਡਮਿਟ ਕਰਵਾਇਆ ਸੀਗਾ ਜੀ।
21 ਕਿਹੜੀ ਜੀ, ਨਵੰਬਰ ਦਸੰਬਰ?
ਹਾਂਜੀ, 21 ਦਸੰਬਰ ਨੂੰ ਜੀ। 23 ਨੂੰ ਮਤਲਬ ਉਹਨਾਂ ਨੂੰ ਲੁਧਿਆਣੇ ਲੈ ਗਏ ਸੀ ਡੀਐਮਸੀ ਜੀ। ਤਾਂ ਡੀਐਮਸੀ ਦੇ ਡਾਕਟਰਾਂ ਤੋਂ ਪਤਾ ਚੱਲਿਆ ਜੀ, ਉਹਨਾਂ ਨੇ ਸਾਰਾ ਕੁਝ ਕਲੀਅਰ ਕਰਤਾ ਵੀ ਮਤਲਬ ਵੀ ਇਹ ਬੀਪੀ ਵਧੇ ਚ ਆਪਰੇਟ ਹੋਇਆਗਾ ਤੇ ਜਿਹੜਾ ਬੀਪੀ, ਜਿਹੜਾ ਮਤਲਬ ਐਚਬੀ ਬੋਲਦੇ ਨੇ ਜਿਹਨੂੰ ਆਪਾਂ ਕਹਿੰਦੇ ਆ, ਖੂਨ ਸਿਰਫ 5 ਗ੍ਰਾਮ ਸੀਗਾ ਜੀ। ਤਾਂ ਮਤਲਬ
ਸਰਕਾਰੀ ਹਸਪਤਾਲ ਦੇ ਵਿੱਚ ਫ੍ਰੀ ਇਲਾਜ ਕੀਤਾ ਜਾਂਦਾ, ਇਸ ਦੇ ਬਾਵਜੂਦ ਵੀ ਤੁਹਾਡੇ 1.5 ਲੱਖ ਰੁਪਏ।
ਇਹਨਾਂ ਸਾਤੋਂ 1.5 ਲੱਖ ਰੁਪਏ ਲਿੱਤਾ ਜੀ। ਪਹਿਲਾਂ 2.5 ਲੱਖ ਰੁਪਏ ਦੀ ਡਿਮਾਂਡ ਕਰੀ ਸੀਗੀ ਜੀ, ਤਾਂ ਮਤਲਬ ਉਸ ਤੋਂ ਬਾਅਦ ਸਾਡੇ ਤੋਂ 1.5 ਲੱਖ ਰੁਪਏ ਲਿੱਤਾ 5 ਦਿਨਾਂ ਦੇ ਕੰਮ।
ਤੁਸੀਂ ਕਿਸੇ ਸੀਨੀਅਰ ਐਸਐਮਓ ਨੂੰ, ਸੀਐਮਓ ਨੂੰ, ਕਿਸੇ ਅਧਿਕਾਰੀ ਨੂੰ ਮਿਲੇ ਹੋ ਇਸ ਬਾਬਤ?
ਨਹੀਂ ਜੀ, ਮਿਲੇ ਕਿਸੇ ਨੂੰ ਨਹੀਂ ਜੀ। ਮੇਲ ਕਰੀ ਸੀਗੀ ਮੈਨੇ, ਇੱਕ ਤਾਂ ਸੀਐਮ ਭਗਵੰਤ ਮਾਨ ਨੂੰ ਕਰੀ ਸੀ, ਇੱਕ ਡੀਸੀ ਆਫਿਸ ਕਰੀ ਸੀ ਜੀ।
ਨਹੀਂ, ਬਰਨਾਲਾ ਦੇ ਸਿਵਲ ਹਸਪਤਾਲ ਵਿੱਚ ਜਿਵੇਂ ਐਸਐਮਓ ਸੀਐਮਓ ਬੈਠਦਾ ਹੈ, ਉਹਨਾਂ ਨੂੰ ਕਿਸੇ ਨੂੰ ਤੁਸੀਂ ਦਰਖਾਸਤ, ਕੋਈ ਕੰਪਲੇਂਟ ਕੀਤੀ ਹੈ ਕਿ ਤੁਹਾਡੇ ਨਾਲ ਇਹ ਹੋਇਆ?
ਹਾਂਜੀ, ਕੰਪਲੇਂਟ ਕਰੀ ਹੈ ਜੀ।
ਕਿਹਨੂੰ ਕੀਤੀ ਹੈ ਜੀ?
ਮੈਂਨੇ ਜੀ ਮਤਲਬ ਮੇਲ ਕਰੀ ਸੀ ਜੀ, ਮੇਲ ਦਾ ਮੈਨੂੰ
ਨਹੀਂ ਨਹੀਂ ਬਾਈ ਜੀ, ਸਿਵਲ ਹਸਪਤਾਲ ਬਰਨਾਲਾ ਜਿੱਥੇ ਤੁਸੀਂ ਇਸ ਟਾਈਮ ਖੜੇ ਹੋ, ਉੱਥੇ ਜਿਹੜੇ ਸੀਨੀਅਰ ਅਧਿਕਾਰੀ ਨੇ ਐਸਐਮਓ, ਸੀਐਮਓ,
ਉਹਨਾਂ ਨੇ ਗੱਲ ਦਿਵਾਉਣ ਦੀ ਕੋਸ਼ਿਸ਼ ਕਰੀ ਜੀ।
ਕਿਹਨੂੰ ਮਿਲੇ ਤੁਸੀਂ?
ਮਤਲਬ ਮਿਲੇ ਨਹੀਂ ਗਏ ਜੀ, ਬਲਕਿ ਫੋਨ ਤੇ ਹੀ ਮਤਲਬ ਹੋਇਆ ਵੀ ਮਤਲਬ ਇਹ ਗੱਲ ਇਹ।
ਕਿਹਦੇ ਨਾਲ ਫੋਨ ਤੇ ਗੱਲ ਹੋਈ?
ਤੁਹਾਨੂੰ ਫੋਨ ਆਇਆ ਸੀ ਨਾ?
ਹਾਂਜੀ, ਫੋਨ ਆਇਆ ਸੀਗਾ ਜੀ।
ਕਿਹਦਾ ਫੋਨ ਆਇਆ ਸੀ?
ਮੇਰੇ ਕੋਲ ਨੰਬਰ ਸੇਵ ਹੈ ਜੀ।
ਦਿਖਾਓ। ਇਸ ਨੰਬਰ ਤੋਂ ਕਾਲ ਆਈ ਸੀ ਤੁਹਾਨੂੰ, ਕੀ ਕਿਹਾ ਗਿਆ?
ਇਸ ਨੰਬਰ ਤੋਂ ਕੱਲ ਕਾਲ ਆਈ ਸੀਗੀ ਵੀ ਤੁਹਾਨੂੰ ਮਤਲਬ ਇੰਸਪੈਕਟਰ ਸਾਹਿਬ ਨੇ 9 ਤਾਰੀਖ ਨੂੰ ਬੁਲਾਇਆਗਾ। ਮੈਂ ਕਿਹਾ ਜੀ ਮੇਰੇ ਪਾਪਾ ਮਤਲਬ ਡੀਐਮਸੀ ਕਾਫੀ ਸੀਰੀਅਸ ਨੇ ਜੀ, 9 ਤਾਰੀਖ ਦਾ ਕੀ ਮਤਲਬ ਹੈ?
ਉਹ ਵੀ ਤੁਹਾਨੂੰ ਇੱਥੋਂ ਕਾਲ ਕਿਹਨੇ ਕੀਤੀ, ਕੀ ਕਿਹਾ ਵੀ ਅਸੀਂ ਹਸਪੀਟਲ ਚੋਂ ਬੋਲਦੇ ਹਾਂ?
ਅਸੀਂ ਸਰਕਾਰੀ ਹਸਪੀਟਲ ਚੋਂ ਬੋਲ ਰਹੇ ਹਾਂਗੇ, ਐਸਐਮਓ ਪਤਾ ਨਹੀਂ ਸੀਐਮਓ ਵਗੈਰਾ ਕਿਸੇ ਨੇ ਕਿਹਾ ਸੀ ਬਈ ਤੁਹਾਨੂੰ ਮਤਲਬ 9 ਤਾਰੀਖ ਨੂੰ ਬੁਲਾਇਆ।
ਠੀਕ ਹੈ ਜੀ।
ਮੈਂ ਕਿਹਾ ਜੀ 9 ਤਾਰੀਖ ਨੂੰ ਮੈਂ ਨਹੀਂ ਆ ਸਕਦਾ ਜੀ, ਪਾਪਾ ਤਾਂ ਮੇਰੇ ਹੁਣ ਮਤਲਬ ਸੀਰੀਅਸ ਨੇ ਜੀ।
ਸਰ, ਦੋਸ਼ ਲਗਾਏ ਗਏ ਨੇ ਤੁਹਾਡੇ ਸਰ ਸਿਵਲ ਹਸਪੀਟਲ ਦੇ ਇੱਕ ਡਾਕਟਰ ਦੇ ਉੱਤੇ ਕਿ ਉਹਨਾਂ ਨੇ 1.5 ਲੱਖ ਰੁਪਏ ਲਿਆ ਗੋਡੇ ਬਦਲਣ ਦਾ ਔਰ ਉਹਨਾਂ ਨੂੰ ਦਾ ਬੀਪੀ ਨਹੀਂ ਚੈੱਕ ਕੀਤਾ ਗਿਆ, ਉਹਨਾਂ ਨੂੰ ਕਾਫੀ ਸਾਰੀਆਂ ਪ੍ਰੋਬਲਮਸ ਆਈਆਂ, ਤੁਹਾਨੂੰ ਇੱਕ ਮੰਗ ਪੱਤਰ ਵੀ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਹੂੰ ਹੂੰ ਹਾਂ, ਇਹ ਸ਼ਿਕਾਇਤ ਮੇਰੇ ਕੋਲ ਆਈ ਹੈ, ਇਹ ਅਸੀਂ ਵੈਰੀਫਾਈ ਕਰਾਂਗੇ। ਜੋ ਵੀ ਮਤਲਬ ਅਗਰ ਡਾਕਟਰ ਫਾਲਟੀ ਹੈ, ਜੋ ਵੀ ਜੋ ਉਹਦੇ ਦੋਸ਼ ਲਾਏ ਨੇ, ਜੋ ਸਿੱਧ ਹੁੰਦੇ ਤਾਂ ਉਹਤੇ ਜ਼ਰੂਰੀ ਕਾਰਵਾਈ ਜਿਹੜੀ ਹੈ ਬਣਦੀ ਕੀਤੀ ਜਾਏਗੀ।
ਸਰ, ਜਿਹੜਾ ਨੀ ਰਿਪਲੇਸਮੈਂਟ ਦਾ ਉਹਦੇ ਬਦਲੇ ਕੋਈ 1.5 ਲੱਖ ਰੁਪਏ ਅਮਾਉਂਟ ਸਰਕਾਰੀ ਹਸਪੀਟਲ 'ਚ ਲਈ ਜਾਂਦੀ ਹੈ ਜੇ ਕੋਈ ਪ੍ਰਾਈਵੇਟ ਬੰਦਾ ਬਦਲਾਉਣਾ ਚਾਹੁੰਦਾ ਹੈ ਵਿਦਆਊਟ ਕਾਰਡ?
ਵਿਦਆਊਟ ਕਾਰਡ ਵਾਲੇ ਜਿਹੜੇ ਨੇ ਡਿਫਰੈਂਟ ਰੇਟਸ ਦੇ ਨੇ, ਮਤਲਬ 70-80 ਹਜ਼ਾਰ ਵਾਲਾ ਵੀ ਹੈ, ਕੋਸਟਲੀ ਵੀ ਹੋਣਗੇ ਗੋਡੇ ਹੈਗੇ ਆ ਤਾਂ ਉਹ ਪੇਸ਼ੈਂਟ ਦੀ ਆਪਦੀ ਮਰਜ਼ੀ ਹੁੰਦੀ।
ਓਕੇ ਸਰ, ਇੱਕ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਿਵਲ ਹਸਪੀਟਲ ਦੇ ਵਿੱਚ ਮੌਜੂਦਾ ਨਹੀਂ ਹਨ, ਉਹਨਾਂ ਦੀ ਵਾਈਫ ਡਾਕਟਰ ਤੁਸ਼ਾਰ ਸਿੰਗਲਾ ਦੀ ਵਾਈਫ ਨੂੰ ਇੱਥੇ ਬੁਲਾ ਕੇ ਟ੍ਰੀਟਮੈਂਟ ਲਈ ਦਿਖਾਇਆ ਗਿਆ, ਕਿ ਉਹ ਸਿਵਲ ਪ੍ਰਸ਼ਾਸਨ ਦੇ ਨੌਲੇਜ ਵਿੱਚ ਨਹੀਂ ਸੀਗਾ ਕਿ ਕੋਈ ਪ੍ਰਾਈਵੇਟ ਬਾਹਰੋਂ ਆ ਕੇ ਉਹ ਦੇਖ ਰਿਹਾ ਹੈ?
ਨਹੀਂ, ਮੇਰੀ ਨੌਲੇਜ ਨਹੀਂ ਔਰ ਆਉਣਾ ਗਲਤ ਹੈ।
ਸਰ, ਇਹਦੇ ਉੱਤੇ
ਸਾਡਾ ਮੈਡੀਕਲ ਸਪੈਸ਼ਲਿਸਟ ਸਾਡੇ ਕੋਲ ਤਿੰਨ ਤਿੰਨ ਨੇ, ਉਹਨੂੰ ਬੁਲਾਉਣਾ ਬਣਦਾ।
ਪਹਿਲਾਂ ਵੀ ਸਰ ਇਸ ਡਾਕਟਰ ਦੇ ਉੱਤੇ ਇਲਜ਼ਾਮ ਲੱਗੇ ਨੇ ਪੈਸੇ ਲੈਣ ਦੇਣ ਦੇ।
ਮੇਰੀ ਨੌਲੇਜ ਨਹੀਂ ਹੈ, ਮੇਰੇ ਕੋਲ ਕੋਈ ਕੰਪਲੇਂਟ।
ਐਪਲੀਕੇਸ਼ਨ ਵੀ ਤੁਹਾਡੇ ਕੋਲ ਆਈ ਹੋਈ ਆ ਕਿ 1500 ਰੁਪਏ ਪਹਿਲਾਂ ਇਹਨਾਂ ਨੇ।
1500 ਰੁਪਏ ਲੈਤਾ।
ਉਹ ਵੀ ਇਨਕੁਆਇਰੀ ਪੈਂਡਿੰਗ ਹੈ, ਚੱਲ ਰਹੀ ਹੈ ਉਹ।
ਹਾਂਜੀ।
ਉਹ ਵੀ ਇਨਕੁਆਇਰੀ ਚੱਲ ਰਹੀ ਹੈ।
ਪ੍ਰਾਈਵੇਟ ਡਾਕਟਰ ਸਰਕਾਰੀ ਡਾਕਟਰ ਦੇ ਨਾਲ ਆ ਕੇ ਇੱਥੇ ਕਰ ਰਿਹਾ, ਜਿਹਦੀ ਇੱਥੇ ਕੋਈ ਲੱਲਾ ਕੱਕਾ ਨਹੀਂ ਹੈਗਾ, ਉਹਦੇ ਉੱਤੇ ਕੀ ਕਾਰਵਾਈ ਬਣੂਗੀ? ਉਹਦੀ ਵਾਈਫ ਵੱਲੋਂ ਇੱਥੇ ਆ ਕੇ ਕਰਾਇਆ ਗਿਆ ਨਾ।
ਉਹ ਆਪਾਂ ਵੈਰੀਫਾਈ ਕਰੀਏ ਫੈਕਟਸ, ਉਹ ਵੀ ਐਕਸਪਲੇਨੇਸ਼ਨ ਹੋਏਗੀ ਵੀ ਉਹ ਕਿਸ ਦੀ ਪਰਮਿਸ਼ਨ ਇੱਥੇ ਆਏ। ਐਸਾ ਤਾਂ ਕੋਈ ਵੀ ਥੋੜ੍ਹੀ ਇਸ ਤਰ੍ਹਾਂ ਆ ਸਕਦਾ ਹਸਪਤਾਲ ਦੇ ਵਿੱਚ।
ਉਹਦੇ ਉੱਤੇ ਕਾਰਵਾਈ ਲਈ ਸਿਫਾਰਸ਼ ਕਰੋਗੇ ਤੁਸੀਂ?
ਬਿਲਕੁਲ ਕਰਾਂਗੇ, ਬਿਲਕੁਲ ਕਰਾਂਗੇ।
ਅੱਜ ਡਾਕਟਰ ਤੁਸ਼ਾਰ ਸਿੰਗਲਾ ਛੁੱਟੀ ਲੈ ਗਏ ਜਾਂ ਕੀ ਚੱਕਰ ਸੀ?
ਛੁੱਟੀ ਅਪਲਾਈ ਕੀਤੀ ਉਹਨਾਂ ਨੇ, ਪਰ ਸਾਡੇ ਕੋਲ ਸਟਾਫ ਪਹਿਲਾਂ ਹੀ ਘੱਟ ਹੈ, ਮੈਂ ਛੁੱਟੀ ਰਿਜੈਕਟ ਕਰਤੀ ਹੈ, ਪਰ ਉਹ ਐਬਸੈਂਟ ਫਰੋਮ ਡਿਊਟੀ ਹੈ।
ਤੁਹਾਨੂੰ ਇੱਕ ਕੰਪਲੇਂਟ ਦਿੱਤੀ ਗਈ ਹੈ ਡਾਕਟਰ ਤੁਸ਼ਾਰ ਦੇ ਖਿਲਾਫ, ਤੁਸੀਂ ਕੀ ਕਹਿਣਾ ਚਾਹੋਗੇ, ਕਿਹੋ ਜਿਹੀ ਕਾਰਵਾਈ ਹੋਊਗੀ?
ਦੇਖੋ, ਜੋ ਤੁਹਾਡੀ ਕੰਪਲੇਂਟ ਹੈ, ਇਹਦੇ 'ਤੇ ਸਾਰੀ ਇਨਕੁਆਇਰੀ ਹੋਏਗੀ। ਡਾਕਟਰ ਸਾਹਿਬ ਨੂੰ ਵੀ ਬੁਲਾਇਆ ਜਾਏਗਾ, ਤੁਹਾਨੂੰ ਵੀ ਬੁਲਾਇਆ ਜਾਏਗਾ। ਉਹਨਾਂ ਦੇ ਬਿਲਕੁਲ ਨਿਰਪੱਖ ਤੇ ਪੂਰੀ ਐਨ ਪੂਰੀ ਜਾਂਚ ਹੋਏਗੀ, ਨਿਰਪੱਖ ਹੋਏਗੀ ਤੇ ਪੂਰਾ ਨਤੀਜਾ ਨਿਚੋੜ ਤਾਈਂ ਪਹੁੰਚਿਆ ਜਾਏ।
ਡਾਕਟਰ ਸਾਹਿਬ, ਉਸ ਡਾਕਟਰ ਨੂੰ ਪਤਾ ਸੀ ਕਿ ਅੱਜ ਪੀੜਤ ਧਿਰ ਜਿਹੜੀ ਆ ਤੇਰਾ ਆ ਰਹੀ ਆ। ਉਹ ਡਾਕਟਰ ਨੇ ਛੁੱਟੀ ਅਪਲਾਈ ਕੀਤੀ, ਬਟ ਤੁਹਾਡੇ ਐਸਐਮਓ ਵੱਲੋਂ ਛੁੱਟੀ ਰਿਜੈਕਟ ਕੀਤੀ ਗਈ। ਇਸ ਦੇ ਬਾਵਜੂਦ ਵੀ ਉਹਨਾਂ ਨੇ ਡਿਊਟੀ ਤੋਂ ਐਬਸੈਂਟ ਹੋ ਗਏ। ਮਤਲਬ ਉਹਨਾਂ ਨੂੰ ਡਰ ਸੀਗਾ ਕਿ ਉਹਨਾਂ ਨੇ ਪੈਸੇ ਲਏ ਹੋਣਗੇ, ਇਸ ਲਈ ਹੋ ਗਏ, ਜਾਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ, ਇਹਦੇ ਬਾਰੇ ਤਾਂ ਮੈਨੂੰ ਪਤਾ ਨਹੀਂ ਉਹਨੇ ਕਿਉਂ ਛੁੱਟੀ ਲਈ।
ਸਰ, ਛੁੱਟੀ ਲਈ ਨਹੀਂ ਜੀ, ਉਹਨਾਂ ਨੇ ਅਪਲਾਈ ਕੀਤੀ ਸੀ, ਉਹਨਾਂ ਦੀ ਛੁੱਟੀ ਰਿਜੈਕਟ ਆ, ਅਸੀਂ ਦੇਖ ਕੇ ਆਏ ਹਾਂ, ਗੱਲ ਹੋਈ ਆ।
ਪਰ ਫਿਰ ਵੀ ਉਹ ਆਪਦੀ ਮਤਲਬ ਕੁਰਸੀ 'ਤੇ ਬਿਰਾਜਮਾਨ ਨਹੀਂ ਹੈਗੇ ਜੀ।
ਇਹਦੇ ਬਾਰੇ ਤੁਸੀਂ ਐਸਐਮਓ ਸਾਹਿਬ ਨੂੰ ਕਹੋਗੇ, ਉਹਦੇ ਤੇ ਕਾਰਵਾਈ ਕਰਨਗੇ।
ਨਹੀਂ ਸਰ, ਤੁਸੀਂ ਹੈੱਡ ਹੋ, ਤੁਸੀਂ ਕਾਰਵਾਈ ਇਹਦੇ ਉੱਤੇ ਕੀ?
ਯਾਰ, ਮੈਂ ਐਸਐਮਓ ਨੂੰ ਭੇਜਣੀ ਹੈ ਲਿਖ ਕੇ ਵੀ ਭਾਈ ਉਹਦੀ ਜਵਾਬ ਤਲਬੀ ਕਰੋ।
ਸਰ, ਪੰਜਾਬ ਸਰਕਾਰ ਇੱਕ ਪਾਸੇ ਕਹਿ ਰਹੀ ਹੈ ਸਿਵਲ ਹਸਪਤਾਲ ਦੇ ਵਿੱਚ ਸਾਰਾ ਇਲਾਜ ਫ੍ਰੀ ਕੀਤਾ ਜਾਂਦਾ ਹੈ, ਦੂਸਰੇ ਪਾਸੇ ਪੈਸੇ ਲਏ ਜਾ ਰਹੇ ਨੇ ਸਰ।
ਉਹਦੀ ਜਵਾਬ ਤਲਬੀ ਕਰੋ। ਮੈਂ ਦੱਸਤਾ ਵੀ ਇਹਦੀ ਇਨਕੁਆਰੀ ਹੋਏਗੀ।
ਕਿੰਨੇ ਟਾਈਮ ਚ ਹੋ ਜੂਗੀ ਇਹਦੀ ਇਨਕੁਆਰੀ ਸਾਰੀ?
ਚਲੋ ਬਸ।
ਛੇਤੀ ਤੋਂ ਛੇਤੀ ਹੋ ਜਾਏ ਜੀ, ਇਹ ਕੋਈ ਇਹਨਾਂ ਦਾ ਨਹੀਂ।
ਤੇ ਸਰ, ਇੱਕ ਮਸਲਾ ਹੋਰ ਵੀ ਉਹਦੇ ਵਿੱਚ ਆਇਆ ਕਿ ਡਾਕਟਰ ਦੇ ਜਿਹੜੇ ਵਾਈਫ ਨੇ, ਉਹ ਇੱਕ ਪ੍ਰਾਈਵੇਟ ਡਾਕਟਰ ਨੇ, ਉਹ ਜਦੋਂ ਆਪਰੇਟ ਕੀਤਾ ਗਿਆ, ਨਾਲ ਉਹ ਵੀ ਵਿੱਚ ਮੌਜੂਦ ਰਹੇ ਨੇ ਸਿਵਲ ਹਸਪਤਾਲ ਦੇ ਵਿੱਚ।
ਸਿਵਲ ਹਸਪਤਾਲ 'ਚ ਬਾਹਰਲਾ ਬੰਦਾ ਕਿਸੇ ਦਾ ਆਉਣਾ ਉਹ ਗੈਰ ਕਾਨੂੰਨੀ ਹੈ। ਕੋਈ ਵੀ ਡਾਕਟਰ ਸਾਡੇ ਇੱਥੇ ਸਿਵਲ ਹਸਪਤਾਲ 'ਚ, ਇਹ ਪ੍ਰਾਈਵੇਟ ਹੈ, ਜੋ ਮਰਜ਼ੀ, ਇੱਥੇ ਨਹੀਂ ਆ ਸਕਦਾ।
ਸਰ, ਉਹਦੇ ਉੱਤੇ ਵੀ ਬਣਦੀ ਕਾਰਵਾਈ ਕੀਤੀ ਜਾਊਗੀ ਫਿਰ?
ਜਿਹੜਾ ਡਾਕਟਰ ਬਾਹਰੋਂ ਆਇਆ।
ਇਹ ਸਾਰੀਆਂ ਚੀਜ਼ਾਂ ਦਾ ਪਤਾ ਲੈ ਕੇ, ਤੱਥ ਬਿਲਕੁਲ ਆ ਕੇ ਜੋ ਬਣਦੀ ਕਾਰਵਾਈ ਹੋਊਗੀ, ਬੇਫਿਕਰ ਰਹੋ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਤੁਸ਼ਾਰ ਗੱਲ ਕਰ ਰਹੇ?
ਹਾਂਜੀ ਹਾਂਜੀ।
ਡਾਕਟਰ ਤੁਸ਼ਾਰ ਜੀ, ਮੈਂ ਮਨਿੰਦਰ ਗੱਲ ਕਰ ਰਿਹਾ।
ਹਾਂਜੀ ਹਾਂਜੀ।
ਡਾਕਟਰ ਤੁਸ਼ਾਰ ਜੀ, ਤੁਹਾਡੇ ਤੇ ਕੁਝ ਲੋਕਾਂ ਵੱਲੋਂ ਦੋਸ਼ ਲਗਾਏ ਗਏ ਨੇ ਕਿ ਤੁਸੀਂ ਇੱਕ ਆਪਰੇਟ ਕੀਤਾ ਸੀਗਾ ਕਿ ਉਹਦੇ ਵਿੱਚ ਅਣਗਹਿਲੀ ਹੋਈ ਆ, ਬੀਪੀ ਵਗੈਰਾ ਦੀ ਪ੍ਰੋਬਲਮ ਆਈ ਆ ਤੇ ਉਹ ਨੀ ਰਿਪਲੇਸਮੈਂਟ ਦਾ ਬਰਨਾਲਾ ਤੋਂ ਪ੍ਰਵੀਨ ਜੀ ਕਰਕੇ ਨੇ ਕੋਈ ਉਹਨਾਂ ਦਾ, ਕਿ ਉਹਨਾਂ ਨੇ ਦੋਸ਼ ਲਗਾਇਆ ਕਿ ਤੁਹਾਡੀ ਅਣਗਹਿਲੀ ਕਰਕੇ ਉਹਨਾਂ ਦੇ ਫਾਦਰ ਨੂੰ ਸਟ੍ਰੋਕ ਆਇਆ ਵਾ, ਉਹਨਾਂ ਦੇ ਮਾਈਂਡ 'ਚ ਕਲਾਊਡ ਬਣਿਆ ਵਾ, ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹੂੰ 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 ਹੂੰ। ਇੱਦਾਂ ਦਾ ਕੁਛ ਨਹੀਂ ਹੋਇਆ ਜੀ, ਉਹ ਇੱਕ ਅਲੱਗ ਘਟਨਾ ਸੀਗੀ। ਆਪਰੇਸ਼ਨ ਬਿਲਕੁਲ ਠੀਕ ਰਿਹਾ, ਉਦੋਂ 2 ਦਿਨ ਬਾਅਦ ਚੱਲਦੇ ਫਿਰਦੇ ਨੇ ਸੀਗੇ ਪੇਸ਼ੈਂਟ।
ਓਕੇ।
ਅਤੇ ਉਦੋਂ ਤੀਜੇ ਚੌਥੇ ਦਿਨ ਕਲੋਟ ਬਣਿਆ ਸੀਗਾ, ਉਦੋਂ ਅਸੀਂ ਰੈਫਰ ਕਰਤਾ ਸੀ। ਬਾਕੀ ਇਨਕੁਆਇਰੀ ਹੋਊਗੀ ਜੀ, ਉਦੋਂ ਉਹਦੇ ਵਿੱਚ ਸਾਰੇ ਉਦੋਂ ਆ ਜਾਣਗੇ ਸਾਰੇ ਪ੍ਰੂਫ ਅਸੀਂ। ਸਾਡਾ ਇਹਦੇ ਵਿੱਚ ਕੋਈ ਰੋਲ ਨਹੀਂ ਹੈ।
ਓਕੇ, ਇੱਕ ਉਹਨਾਂ ਵੱਲੋਂ ਐਵੇਂ ਕਿਹਾ ਗਿਆ ਜਾ ਰਿਹਾ ਕਿ ਕਮਰਾ ਨੰਬਰ 5 'ਚ ਦੋ ਬੰਦਿਆਂ ਤੁਹਾਡੇ ਵੱਲੋਂ ਕਿਹਾ ਗਿਆ ਕਿ ਉਹਨਾਂ ਨੂੰ 1.5 ਲੱਖ ਰੁਪਇਆ ਤੁਹਾਨੂੰ ਦਿੱਤਾ ਗਿਆ ਵਾ।
ਸਾਡੇ ਕੋਲ ਕੋਈ ਪੈਸਾ ਨਹੀਂ ਹੈ ਜੀ। ਉਹਨਾਂ ਨੇ ਕਿਹਾ ਸੀ ਗੋਡੇ ਅਸੀਂ ਇੰਪੋਰਟਡ ਜਾਂ ਜੋ ਵੀ ਪਵਾਉਣੇ ਹੈਗੇ ਅਤੇ ਅਸੀਂ ਕੋਈ ਉਹਦੇ ਵਿੱਚ ਸਾਡੀ ਕੋਈ ਰੋਲ ਨਹੀਂ ਹੈ। ਮੇਰੇ ਕੋਲ ਕੋਈ ਉਹਦੇ ਪੈਸੇ ਨਹੀਂ ਆਏ ਹੈਗੇ, ਅਸੀਂ ਸਿਰਫ ਆਪਰੇਸ਼ਨ ਕੀਤਾ।
1.5 ਲੱਖ ਰੁਪਇਆ। ਓਕੇ।
ਜੀ, ਇੰਪਲਾਂਟ ਵਾਲੇ ਕੰਪਨੀ ਵਾਲੇ ਹੁੰਦੇ ਆ, ਜੋ ਵੀ ਸੀਗਾ ਉਹਨਾਂ ਦੀ ਸਹਿਮਤੀ ਸੀਗੀ ਉਹਦੇ ਵਿੱਚ ਵੀ ਅਸੀਂ ਇਹ ਵਾਲੇ ਕਰਨੇ ਆ, ਇਹ ਵਾਲੇ ਕਰਨੇ ਆ।
ਹਾਂਜੀ ਹਾਂਜੀ।
ਅਤੇ ਅਸੀਂ ਤਾਂ ਸਿਰਫ ਓਪਰੇਸ਼ਨ ਕੀਤਾ ਹੈਗਾ, ਬਾਕੀ ਅਸੀਂ ਕੋਈ ਪੈਸੇ ਨਹੀਂ ਫੜੇ, ਕੋਈ ਕੁਛ ਨਹੀਂ ਲਿਆ।
ਤੁਸੀਂ ਕੋਈ ਪੈਸਾ ਨਹੀਂ ਲਿਆ? ਹਾਂਜੀ। ਇੱਕ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਦੋਂ ਉਹਨਾਂ ਦੇ ਫਾਦਰ ਦੀ ਤਬੀਅਤ ਵਿਗੜੀ ਤੇ ਤੁਹਾਡੇ ਵਾਈਫ ਨੂੰ ਹਸਪੀਟਲ 'ਚ ਬੁਲਾ ਕੇ ਉਹਨਾਂ ਨੂੰ ਦਿਖਾਇਆ ਗਿਆ, ਉਹਨਾਂ ਨੂੰ ਦੱਸਿਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਸਵੇਰੇ 3:30 ਵਜੇ ਤਬੀਅਤ ਵਿਗੜੀ ਸੀ ਜੀ। ਡਾਕਟਰ ਅਮੋਲ ਨਾਈਟ 'ਤੇ ਸੀਗੇ, ਜਿਹੜੇ ਨਾਈਟ EMO ਸੀ, ਉਹਨਾਂ ਦਾ ਮੈਨੂੰ ਕਾਲ ਆਇਆ ਸੀ। ਮੇਰੇ ਵਾਈਫ ਮੇਰੇ ਮੈਡੀਸਨ ਦੇ ਡਾਕਟਰ ਹੈਗੇ ਆ, ਅਸੀਂ ਦੋਨੇ ਇਕੱਠਿਆਂ ਨੇ ਜਾ ਕੇ ਉਸ ਪੇਸ਼ੈਂਟ ਨੂੰ ਅਟੈਂਡ ਕੀਤਾ ਸੀ। ਅਸੀਂ ਉੱਥੇ ਡੇਢ ਘੰਟਾ ਲਗਾਇਆ ਸੀ, ਕਿਉਂਕਿ ਉਸ ਟਾਈਮ 'ਤੇ ਕੋਈ ਹੋਰ ਡਾਕਟਰ ਅਵੇਲੇਬਲ ਨਹੀਂ ਹੁੰਦਾ, ਤਾਂ ਅਸੀਂ ਦੋਨਾਂ ਨੇ ਮੈਨੇਜ ਕਰਕੇ ਉਹਨਾਂ ਨੂੰ ਇੱਕ ਵਾਰ ਠੀਕ ਕੀਤਾ ਸੀ। ਉਦੋਂ ਬਾਅਦ ਜਿਹੜਾ ਵੀ ਉਦੋਂ ਬਾਅਦ ਸਕੈਨ ਸੀਗਾ, ਜਦੋਂ ਸਾਰੇ ਸੈਂਟਰ ਖੁੱਲ੍ਹਣੇ ਸੀਗੇ ਉਦੋਂ ਸਕੈਨਿੰਗ ਹੋਣੀ ਸੀਗੀ, ਉਦੋਂ ਸਕੈਨ ਹੋਏ, ਜਦੋਂ ਉਹਦੇ ਵਿੱਚ ਕਲੌਟ ਆਇਆ ਗਿਆ ਤਾਂ ਅਸੀਂ ਉਹਨਾਂ ਨੂੰ ਰੈਫਰ ਕਰਤਾ।
ਕੋਈ
ਦੂਜੀ ਗੱਲ ਇਹ ਹੈਗੀ ਹੈ ਵੀ ਅਸੀਂ ਇਹਨਾਂ ਨੂੰ ਖੂਨ ਪਤਲਾ ਕਰਨ ਵਾਲੀਆਂ ਦਵਾਈਆਂ, ਜੋ ਕਿ ਅਮੂਮਨ ਹੀ ਗੋਡੇ ਦੇ ਆਪਰੇਸ਼ਨ ਵਿੱਚ ਦਿੱਤੀਆਂ ਜਾਂਦੀਆਂ ਨੇ, ਉਹ ਅਸੀਂ ਦੇ ਰਹੇ ਸੀ। ਉਸ ਦੇ ਬਾਵਜੂਦ ਵੀ ਕਲੌਟ ਬਣਿਆ, ਤਾਂ ਇਸ ਦੇ ਵਿੱਚ ਆਪਰੇਸ਼ਨ ਰਿਲੇਟਡ ਕੋਈ ਕੰਪਲੀਕੇਸ਼ਨ ਨਹੀਂ ਹੈਗੀ।
ਓਕੇ, ਉਹ ਕਹਿੰਦੇ ਵੀ ਇੱਕ ਮਹੀਨਾ ਪਹਿਲਾਂ ਉਹਨਾਂ ਨੇ MRI ਕਰਾਈ ਸੀ, ਉਹ 'ਚ ਕੋਈ ਕਲਾਊਡ ਨਹੀਂ ਸੀਗਾ, ਆਪਰੇਸ਼ਨ ਨਾਲ ਕੋਈ ਰਿਲੇਟਡ ਨਹੀਂ ਹੈਗਾ ਜਿਹੜਾ ਉਹਨਾਂ ਦੇ
ਨਹੀਂ ਜੀ, ਆਪਰੇਸ਼ਨ ਨਾਲ ਕੋਈ ਰਿਲੇਟਡ ਨਹੀਂ ਹੈ, ਆਪਰੇਸ਼ਨ ਦੇ ਨਾਲ ਕੋਈ ਕਲੌਟ ਨਹੀਂ ਬਣਿਆ। ਅਸੀਂ ਤਾਂ ਸਗੋਂ ਖੂਨ ਪਤਲਾ ਕਰਨ ਦੀਆਂ ਦਵਾਈਆਂ ਦੇ ਰਹੇ ਸੀਗੇ। ਕਲੌਟ ਇਹ ਕੁਦਰਤੀ ਹੈਗਾ ਗਾ, ਜਿਹਦਾ ਸਹੀ ਤਰੀਕੇ ਨਾਲ ਅਸੀਂ ਟਰੀਟਮੈਂਟ ਵੀ ਕੀਤਾ ਅਤੇ ਇਹਨਾਂ ਨੂੰ ਰੈਫਰ ਵੀ ਕਰਤਾ ਸਹੀ ਟਾਈਮ 'ਤੇ।
ਇੱਕ ਤੁਸੀਂ ਅੱਜ
ਇਸ ਦੇ ਵਿੱਚ ਹਾਂ, ਮੈਂ ਛੁੱਟੀ 'ਤੇ ਹਾਂ ਜੀ।
ਓਕੇ, SMO ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਨੇ ਛੁੱਟੀ ਤੁਹਾਡੀ ਮਾਰਕ ਨਹੀਂ ਸੀ ਕੀਤੀ ਸ਼ਾਰਟ ਹੋਣ 'ਤੇ, ਤੁਸੀਂ ਮਤਲਬ ਐਬਸੈਂਟ ਤੇ ਹੋ ਅੱਜ।
ਹਾਂ, ਅੱਜ ਉਹ ਕੋਈ ਗੱਲ ਨਹੀਂ ਜੀ, ਉਹ ਤਾਂ ਉਹਨਾਂ ਦੀ ਜੋ ਵੀ ਲਗਾਉਣਾ ਲਗਾ ਦੇਣਗੇ। ਮੈਨੂੰ ਜ਼ਰੂਰੀ ਕੰਮ ਸੀ ਤਾਂ ਮੈਂ ਛੁੱਟੀ ਲਈ ਸੀਗੀ, ਉਹਨਾਂ ਨੇ ਅਪਰੂਵ ਨਹੀਂ ਕੀਤੀ।